ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Amritpal Singh ਨੂੰ ਲੈ ਕੇ ਇੱਕ ਐਸੀ ਖੁਸ਼ਖਬਰੀ ਪੰਜਾਬ ਵਾਸੀਆਂ ਦੇ ਲਈ, Amritpal Singh ਨੂੰ ਜਿਹੜੇ ਕਿ ਬੜੇ ਲੰਬੇ ਸਮੇਂ ਤੋਂ ਪਰੋਲ ਨਹੀਂ ਮਿਲੀ, ਨਾ ਹੀ ਜ਼ਮਾਨਤ ਮਿਲੀ ਹੈ। ਔਰ ਮੈਂ ਉਸੇ ਦਿਨ ਹੀ ਕਹਿ ਦਿੱਤਾ ਸੀ ਕਿ ਜਿਹੜਾ ਲੋਕ ਸਭਾ ਦੇ ਸਪੀਕਰ ਓਮ ਪ੍ਰਕਾਸ਼ ਬਿਰਲਾ ਜੀ, ਉਹਨਾਂ ਨੇ ਆਪਣੇ ਵੱਲੋਂ ਵਕੀਲ ਇਮਾਨ ਸਿੰਘ ਖਾਰਾ ਨੂੰ ਕਿਹਾ ਸੀ ਕਿ ਤੁਹਾਡੇ ਜਿਹੜੇ ਛਿਆਲੀ ਦਿਨ ਹੋ ਗਏ ਨੇ, ਤਾਂ ਇਹਨਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਸੰਕਟ ਖੜਾ ਹੋ ਸਕਦਾ ਹੈ ਕਿ ਸੈਸ਼ਨ ਦੇ ਵਿੱਚ Amritpal Singh ਦੀ ਕੋਈ ਹਾਜ਼ਰੀ ਨਹੀਂ ਲੱਗੀ। ਔਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਸੀ ਨਾਲ ਨਾਲ ਕਿ ਜੇਕਰ ਸੱਠ ਦਿਨ ਨਹੀਂ ਲੱਗਦੀ ਹਾਜ਼ਰੀ ਸੈਸ਼ਨ ਦੇ ਵਿੱਚ, ਯਾਨੀ ਪਾਰਲੀਮੈਂਟ ਦੇ ਮੈਂਬਰ ਨੇ ਭਾਈ ਅੰਮ੍ਰਿਤਪਾਲ ਸਿੰਘ, ਤਾਂ ਫੇਰ ਜਿਹੜੀ ਉਹਦੀ ਐਮਪੀਸ਼ਿਪ ਹੈ ਉਹ ਰੱਦ ਹੋ ਜਾਣੀ ਹੈ। ਤਾਂ ਹੁਣ Amritpal Singh ਨੂੰ ਲੈ ਕੇ ਇੱਕ ਪੰਜਾਬ ਦੇ ਲੋਕਾਂ ਦੇ ਲਈ ਉਹ ਖੁਸ਼ਖਬਰੀ ਹੈ, ਜਿਵੇਂ ਕਿ ਭਾਈ Amritpal Singh ਨੂੰ ਇੱਕ ਦਿਨ ਦੇ ਲਈ ਪਰੋਲ ਜਿਹੜੀ ਕਿ ਮਿਲਣ ਜਾ ਰਹੀ ਹੈ। ਕਿਉਂ ਮਿਲਣ ਜਾ ਰਹੀ ਹੈ? ਕਿਉਂਕਿ ਦਰਅਸਲ ਉਹਦੇ ਵਿੱਚ ਇੱਕ ਛੁੱਟੀ ਲੈਤੀ ਜਾਊਗੀ, ਕਿਉਂਕਿ ਪਾਰਲੀਮੈਂਟ ਦਾ ਮੈਂਬਰ ਜੇਕਰ ਸੱਠ ਦਿਨ ਪਾਰਲੀਮੈਂਟ ਦੇ ਵਿੱਚ ਹਾਜ਼ਰੀ ਨਹੀਂ ਲਵਾਉਂਦਾ ਤਾਂ ਬਹੁਤ ਵੱਡੀ ਗੱਲ ਹੋ ਸਕਦੀ ਹੈ, ਯਾਨੀ ਉਹਨਾਂ ਦੀ ਸੀਟ ਚਲੀ ਜਾ ਸਕਦੀ ਹੈ। ਤਾਂ ਹੁਣ ਪਾਰਲੀਮੈਂਟ ਦੇ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਹੋ ਕੇ ਤਾਂ ਉਹ ਓਮ ਪ੍ਰਕਾਸ਼ ਬਿਰਲਾ ਦੇ ਕੋਲੋਂ ਇੱਕ ਛੁੱਟੀ ਲੈਣਗੇ ਲੰਬੇ ਸਮੇਂ ਦੀ, ਜਿਹੜੀ ਕਿ ਉਹਨਾਂ ਦੀ ਪਟੀਸ਼ਨ ਹੈ ਹਾਈ ਕੋਰਟ ਦੇ ਵਿੱਚ, ਉਹ ਦਰਅਸਲ ਉਨੱਤੀ ਜਨਵਰੀ ਨੂੰ ਰਿਹਾਈ ਹੋਣ ਜਾ ਰਹੀ ਹੈ Amritpal Singh ਦੀ, ਕਿਉਂਕਿ ਐਨਐਸਏ ਟੁੱਟੂਗੀ। ਉਸ ਤੇ ਵੀ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਪਹਿਲਾਂ ਮੈਂ ਤੁਹਾਨੂੰ ਇਹਦੀ ਵੀਡੀਓ ਸੁਣਾਉਂਗਾ ਜਿਹਦੇ ਵਿੱਚ Amritpal Singh ਦੀ ਪਰੋਲ ਦਾ ਜ਼ਿਕਰ ਹੈ, ਸੁਣੋ।
ਕਿ ਤੁਹਾਡੇ ਛਿਆਲੀ ਦਿਨ ਹੋ ਗਏ ਤੁਸੀਂ ਗੈਰ ਹਾਜ਼ਰ ਰਹੇ ਹੋ ਦੋ ਸੈਸ਼ਨਾਂ ਦੇ ਵਿੱਚ, ਤੇ ਜਿਹੜਾ ਕਿ ਸੱਠ ਦਿਨ, ਜੇਕਰ ਸੱਠ ਦਿਨ ਬ- ਬੰਦਾ ਗੈਰ ਹਾਜ਼ਰ ਰਹੇ ਤਾਂ ਉਹਦੀ ਜਿਹੜੀ ਐਮਪੀ ਦੀ ਹੁੰਦੀ ਆ ਮੈਂਬਰਸ਼ਿਪ ਆ ਖਤਮ ਹੋ ਜਾਂਦੀ ਆ। ਯਾਨੀ ਕਿ ਹੁਣ ਤੁਹਾਡੇ ਕੋਲੇ ਚੌਦਾਂ ਦਿਨ ਬਚ ਗਏ। ਜੇ ਚੌਦਾਂ ਦਿਨ ਵਿੱਚ, ਵਿੱਚ ਤੁਹਾਨੂੰ ਸਰਕਾਰ ਇਜਾਜ਼ਤ ਦਿੰਦੀ ਆ ਜਾਂ ਛੁੱਟੀ ਦਿੰਦੀ ਆ, ਤੁਸੀਂ ਹਾਜ਼ਰੀ ਲਵਾ ਜਾਂਦੇ ਹੋ ਆਪਦੀ, ਜਾਂ ਤੁਹਾਨੂੰ ਕੋਰਟ ਕੋਈ ਛੁੱਟੀ ਦਿੰਦੀ ਆ, ਹਾਜ਼ਰੀ ਲਵਾ ਜਾਂਦੇ ਹੋ, ਤਾਂ ਤੁਹਾਡੀ ਮੈਂਬਰਸ਼ਿਪ ਆ ਜਿਹੜੀ ਉਹ ਬਹਾਲ ਰਹੇਗੀ, ਤੇ ਨਹੀਂ ਜਿਹੜੀ ਇਹ ਮੈਂਬਰਸ਼ਿਪ ਆ ਇਹ, ਅਹ, ਰੱਦ ਹੋ ਜਾਵੇਗੀ। ਜਾਣੀ ਕਿ ਹਜ਼ੂਰ ਸਾਹਿਬ ਤੋਂ ਫਿਰ ਦੁਬਾਰੇ ਕਹਿੰਦੇ ਇਲੈਕਸ਼ਨ ਹੋਵੇਗੀ। ਹੁਣ ਇਸ ਨੂੰ ਲੈ ਕੇ ਇਮਾਨ ਸਿੰਘ ਖਾਰੇ ਦਾ ਜਿਹੜਾ ਬਿਆਨ ਆਇਆ, ਉਹਨਾਂ ਨੇ ਜਿਹੜਾ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਆ, ਉਹਨਾਂ ਨੇ ਪਟੀਸ਼ਨ ਦੇ ਵਿੱਚ ਹੀ ਸਾਰਾ ਕੁਝ ਜਿਹੜਾ ਲੋਕ ਸਭਾ ਦੇ ਸਪੀਕਰ ਨੇ ਲਿਖਿਆ, ਉਹੀ ਉਹਨਾਂ ਨੇ ਜਿਹੜਾ ਅੱਗੇ ਜਿਹੜਾ ਜੱਜ ਸਾਹਿਬ ਨੂੰ ਜਿਹੜਾ ਉਹ ਦਿੱਤਾ ਗਾ।
ਵਕੀਲ ਇਮਾਨ ਸਿੰਘ ਖਾਰਾ, ਯਾਨੀ ਭਾਈ ਅੰਮ੍ਰਿਤਪਾਲ ਸਿੰਘ ਦੇ ਬਹੁਤ ਹੀ ਇੱਕ ਹੋਣਹਾਰ ਵਕੀਲ ਕਹਿ ਸਕਦੇ ਹਾਂ, ਬੜੇ ਹੀ ਇੱਕ ਸਿੱਖ ਜਥੇਬੰਦੀਆਂ ਦੇ ਵਿੱਚੋਂ ਉਹਨਾਂ ਦੀ ਪੂਰੀ ਟੀਮ ਦੇ ਮੈਂਬਰ ਵੀ ਨੇ, ਨਾਲ ਨਾਲ ਵਕੀਲ ਵੀ ਨੇ, ਮੈਂਬਰ ਵੀ ਨੇ, ਕਿਉਂਕਿ ਇੱਕ ਮੁੱਖ ਬੁਲਾਰੇ ਨੇ ਉਹ ਪਾਰਟੀ ਦੇ, ਜਿਹੜੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਬਣੀ ਆ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਦੇ ਉਹ ਮੁੱਖ ਬੁਲਾਰੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਐਡਵੋਕੇਟ ਨੇ ਜਿਹੜੇ ਇਮਾਨ ਸਿੰਘ ਖਾਰਾ। ਤਾਂ ਉਹਨਾਂ ਬੰਨਿਓ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ ਕੋਰਟ ਦੇ ਵਿੱਚ, ਜਿਹਦੇ ਵਿੱਚ ਹੱਥ ਰੱਖੇ ਗਏ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਲੈ ਕੇ, ਔਰ ਜਿਹੜੀ ਉਨੱਤੀ ਜਨਵਰੀ ਨੂੰ ਆ ਜਿਹੜੀ ਸੁਣਵਾਈ ਆ ਹਾਈ ਕੋਰਟ ਦੇ ਵਿੱਚ, ਉਹ ਦਰਅਸਲ ਐਨ ਐਸ ਏ ਟੁੱਟਣੀ ਹੈ। ਤੇ ਪੰਜਾਬ ਵਾਲਿਓ, ਅੰਮ੍ਰਿਤਪਾਲ ਸਿੰਘ ਹੁਣ ਉਹਨੂੰ ਜ਼ਿਆਦਾ ਦੇਰ ਬੰਦੀ ਬਣਾ ਕੇ ਨਹੀਂ ਰੱਖ ਸਕਦੀਆਂ ਸਰਕਾਰਾਂ, ਕਿਉਂਕਿ ਦੋਵੇਂ ਹੀ ਸਰਕਾਰਾਂ ਦੀਆਂ ਨਬਜ਼ਾਂ ਬੰਦ ਹੋ ਗਈਆਂ ਨੇ, ਜਿਹੜੀ ਕਿ ਅੰਮ੍ਰਿਤਪਾਲ ਸਿੰਘ ਦੀ ਇੱਕ ਪਰੋਲ ਨੂੰ ਲੈ ਕੇ ਇੱਕ ਦਿਨ ਦੀ ਜਿਹੜੀ ਛੁੱਟੀ ਦਿੱਤੀ ਜਾਂਦੀ ਹੈ ਪਰੋਲ ਦੇ ਰੂਪ ਦੇ ਵਿੱਚ, ਉਹਨੂੰ ਦਰਅਸਲ ਲੋਕ ਸਭਾ ਦੇ ਸਪੀਕਰ ਨੇ ਆਪਣੇ ਵੱਲੋਂ ਚਿੱਠੀ ਲਿਖ ਕੇ ਕਿਹਾ ਕਿ ਜੇਕਰ ਤੁਸੀਂ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋ ਸਕਦੇ ਜਾਂ ਫਿਰ ਤੁਹਾਨੂੰ ਕੋਈ ਅੜਿੱਕਾ ਲੱਗ ਰਿਹਾ ਤਾਂ ਤੁਸੀਂ ਕੋਰਟ ਦਾ ਰੁਖ ਵੀ ਕਰ ਸਕਦੇ ਹੋ। ਔਰ ਦੂਜਾ ਨੰਬਰ ਉਹਨਾਂ ਨੇ ਵੱਡੀ ਰਾਹਤ ਇਹ ਦਿੱਤੀ ਸੀ ਕਿ ਤੁਸੀਂ ਜਿਹੜੀ ਕਿ ਮੇਰੇ ਤੋਂ ਛੁੱਟੀ ਲੈ ਸਕਦੇ ਹੋ। ਤਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਦਿਨ ਦੇ ਲਈ ਪਰੋਲ ਦਿੱਤੀ ਜਾਊਗੀ, ਉਸ ਤੋਂ ਬਾਅਦ ਉਹ ਸਿੱਧੇ ਓਮ ਪ੍ਰਕਾਸ਼ ਬਿਰਲਾ ਕੋਲੋਂ ਛੁੱਟੀ ਲੈਣਗੇ ਲੰਬੇ ਸਮੇਂ ਦੇ ਲਈ ਕਿ ਅਸੀਂ ਜਦੋਂ ਤੱਕ ਸੁਣਵਾਈ ਨਹੀਂ ਹੁੰਦੀ, ਉਨੱਤੀ ਜਨਵਰੀ ਨੂੰ ਸੁਣਵਾਈ ਹੈ, ਤਾਂ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋ ਸਕਦੀ ਹੈ, ਕਿਉਂਕਿ ਉਨੱਤੀ ਜਨਵਰੀ ਨੂੰ ਐਨ ਐਸ ਏ ਟੁੱਟਣ ਜਾ ਰਹੀ ਹੈ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਖੁਸ਼ਖਬਰੀ ਹੈ, ਪੰਜਾਬ ਦੇ ਉਹਨਾਂ ਲੋਕਾਂ ਦੇ ਲਈ ਜਿਹੜੇ ਖਡੂਰ ਸਾਹਿਬ ਤੋਂ ਸਿੱਖ ਨੌਜਵਾਨ, ਮੈਂ ਕਹੂੰ ਉੱਨੀ ਲੱਖ ਲੋਕਾਂ ਦਾ ਉਹਦੇ ਨਾਲ ਮਸਲਾ ਜੁੜਿਆ। ਤਾਂ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਹੈ ਉਹਨੂੰ ਲੈ ਕੇ ਬਹੁਤ ਸਾਰੇ ਪੰਜਾਬ ਦੇ ਵਿੱਚੋਂ ਹੀ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ, ਕਿਉਂਕਿ ਤੁਹਾਨੂੰ ਵੀ ਪਤਾ ਪੰਜਾਬ ਦੇ ਹਾਲਾਤ ਕੀ ਨੇ। ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਤੁਹਾਡੇ ਸਾਹਮਣੇ ਆਏ ਦਿਨ ਹੀ ਕੋਈ ਨਾ ਕੋਈ ਕਾਰਨਾਮਾ ਹੋ ਜਾਂਦਾ ਚਿੱਟੇ ਦੀ ਵਜ੍ਹਾ ਦੇ ਨਾਲ। ਤਾਂ ਹੁਣ ਤੁਸੀਂ ਦੱਸੋ, ਪੰਜਾਬ ਨੂੰ ਲੋੜ ਨਹੀਂ ਹੈ ਇਹਨਾਂ ਨੌਜਵਾਨਾਂ ਦੀ? ਇੱਕ ਹਰ ਰੋਜ਼ ਇੱਕ ਨੌਜਵਾਨ ਦੀ ਸੜਕਾਂ ਤੇ ਲਾਸ਼ ਲਈ ਬੈਠੇ ਹੁੰਦੇ ਨੇ ਪਰਮਿੰਦਰ ਸਿੰਘ ਝੋਟੇ ਵਰਗੇ ਲੋਕ, ਨੌਜਵਾਨ ਪੰਜਾਬ ਦੇ, ਕਿਉਂਕਿ ਉਹਨਾਂ ਨੂੰ ਪਤਾ ਹੈ, ਕਿਉਂਕਿ ਉਹ ਵੀ ਸਿੱਖੀ ਰੂਪ ਦੇ ਵਿੱਚ ਨੇ। ਬਹੁਤ ਵੱਡੀ ਮੁਹਿੰਮ ਚੱਕੀ ਹੈ ਜਿਹੜੀ ਕਿ ਪਰਮਿੰਦਰ ਸਿੰਘ ਝੋਟਾ ਮਾਨਸਾ ਜ਼ਿਲ੍ਹੇ ਦਾ ਨੌਜਵਾਨ ਹੈ। ਪਰ ਮੈਂ ਕਹਿੰਦਾ ਵੀ ਸਾਡੇ ਪੰਜਾਬ ਦੀ ਪੂਰੀ ਜਨਤਾ ਨੂੰ ਚਾਹੀਦਾ, ਪੂਰੀ ਨੌਜਵਾਨੀ ਨੂੰ ਚਾਹੀਦਾ, ਜੇਕਰ ਇਹਨਾਂ ਗੱਲਾਂ ਬਾਤਾਂ ਦੇ ਠੱਲ ਨਾ ਪਈ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਭਵਿੱਖ ਵੀ ਮਰ ਜਾਣਾ, ਤੁਹਾਡੀ ਨੌਜਵਾਨੀ ਵੀ ਖਤਮ ਹੋ ਜਾਣੀ ਹੈ, ਕਿਉਂਕਿ ਬੱਚੇ ਪੈਦਾ ਤਾਂ ਹੋਣੀ ਹੋਣੋਂ ਹਟ ਗਏ ਹਟ ਗਏ ਨੇ। ਤਾਂ ਜੇਕਰ ਆਉਣ ਵਾਲੇ ਪੰਜ ਸੱਤ ਸਾਲਾਂ ਦੇ ਵਿੱਚ ਇਹਨਾਂ ਗੱਲਾਂ ਨੂੰ ਠੱਲ ਨਾ ਪਾਈ ਗਈ ਤਾਂ ਮੈਂ ਕਹਿੰਦਾ ਵੱਡੇ ਪੱਧਰ ਤੇ ਸਾਡੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ।
ਕਿਉਂਕਿ ਅੱਗੇ ਨਾ ਤਾਂ ਕਿਸੇ ਦੇ ਬੱਚੇ ਪੈਦਾ ਹੋਣੇ ਨੇ ਔਰ ਨਾ ਕੋਈ ਤੁਹਾਨੂੰ ਇਸ ਧਰਤੀ ਦੇ ਉੱਤੇ ਨੌਜਵਾਨ ਦੂਰ ਦੂਰ ਤੱਕ ਨਜ਼ਰ ਨਹੀਂ ਆਊਗਾ। ਫਿਰ ਪਹਿਲਾਂ ਵਾਲੇ ਭਾਵੇਂ ਸੌ ਸੌ ਸਾਲ ਦੇ ਉਮਰ ਦੇ ਬਾਬੇ ਤਾਂ ਭਾਵੇਂ ਨਜ਼ਰ ਆ ਜਾਣ ਜਾਂ ਕੋਈ ਬੇਬੇ ਫਿਰਦੀ ਨਜ਼ਰ ਆ ਜੇ, ਪਰ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਹੈ, ਇਹ ਗੱਲ ਮੈਂ ਦਾਅਵੇ ਨਾਲ ਕਹਿਣਾ, ਪੰਜਾਬ ਵਾਲਿਓ ਨਹੀਂ ਨਜ਼ਰ ਆਉਣੀ, ਕਿਉਂਕਿ ਖੋਖਲੀ ਹੋਈ ਪਈ ਅੱਧੀ ਤਾਂ ਪੰਜਾਬ ਦੇ ਇਹਨਾਂ ਜਿਹੜੇ ਮੁੱਦਿਆਂ ਤੇ ਕੰਮ ਕਰਨੇ ਸੀ ਸਰਕਾਰਾਂ ਨੇ, ਉਹ ਨਹੀਂ ਕੀਤੇ, ਤਾਂ ਉਹਨਾਂ ਨੂੰ ਚਿੱਟੇ ਦੀ ਭੇਟ ਚੜਾ ਦਿੱਤਾ। ਤੇ ਜਿਹੜੇ ਬਚੇ ਖੁਚੇ ਨੇ ਉਹ ਅੱਧੇ ਹਲੇ ਚੜ ਜਾਣਗੇ ਤੇ ਜਿਹੜੇ ਨਹੀਂ ਚੜਨੇ ਉਹ ਮਰ ਜਾਣਗੇ ਬਿਮਾਰੀਆਂ ਦੇ ਨਾਲ। ਸੋ ਇਸ ਕਰਕੇ ਬਹੁਤ ਵੱਡੀਆਂ ਗੱਲਾਂ ਨੇ ਪੰਜਾਬ ਦੇ ਅੰਦਰ ਜਿਹੜੀਆਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਆ ਕੱਲੇ ਕੱਲੇ ਪੰਜਾਬੀ ਨੂੰ। ਇਹ ਨਹੀਂ ਕਹਿ ਕੇ ਸਰਦਾ ਕਿ ਮੈਂ ਕੀ ਲੈਣਾ ਜਾਂ ਫਿਰ ਮੈਨੂੰ ਕੀ ਹੈ। ਇਹ ਗੱਲਾਂ ਸਾਡੇ ਸਾਰਿਆਂ ਦੇ ਉੱਪਰ ਆਉਣੀਆਂ ਨੇ, ਸਭ ਤੇ ਲਾਗੂ ਹੋਣੀ ਹੈ। ਜਿਹੜੀ ਇਹ ਹਵਾ ਚੱਲਦੀ ਹੈ ਨਾ ਪੰਜਾਬ ਦੇ ਅੰਦਰ, ਤਾਂ ਸਾਰਿਆਂ ਨੂੰ ਲੱਗਣੀ ਹੈ ਮੇਰਾ ਵੀਰ। ਮਸਲਾ ਚਾਹੇ ਪਾਣੀਆਂ ਦਾ ਹੋਵੇ, ਚਾਹੇ ਸਾਡੇ ਚਿੱਟੇ ਨੂੰ ਲੈ ਕੇ ਹੋਵੇ, ਪੰਜਾਬ ਦੇ ਅੰਦਰ ਜਿਹੜੀ ਬਹਾਰ ਚਲਾਈ ਆ ਸਰਕਾਰਾਂ ਨੇ, ਤੇ ਚਾਹੇ ਸਾਡੇ ਹੋਰ ਸਿੱਖੀ ਦੇ ਨੌਜਵਾਨਾਂ ਦੇ ਨਾਲ ਜਿਹੜੇ ਤਸ਼ੱਦਦ ਹੁੰਦੇ ਆਏ ਨੇ, ਕਿਤੇ ਕੇਸ ਪੱਟੇ ਜਾਂਦੇ, ਕਿਤੇ ਗੁਰੂ ਸਾਹਿਬ ਦੀ ਬੇਅਦਬੀ ਹੋ ਜਾਂਦੀ ਹੈ, ਬਹੁਤ ਸਾਰੇ ਮੁੱਦੇ ਨੇ ਪੰਜਾਬ ਦੇ ਵਿੱਚ। ਪਰ ਇਹਨਾਂ ਕਿਸੇ ਵੀ ਮੁੱਦਿਆਂ ਦੇ ਉੱਤੇ ਨਾ ਤਾਂ ਪੰਜਾਬ ਦੀ ਸਰਕਾਰ, ਪਹਿਲਾਂ ਤਾਂ ਦੇਖੋ ਪੰਜਾਬ ਦੀ ਸਰਕਾਰ ਦਾ ਹੀ ਹੱਕ ਬਣਦਾ, ਔਰ ਦੂਜੇ ਪਾਸੇ ਕੇਂਦਰ ਚੋਂ ਤਾਂ ਉਦੋਂ ਕਾਨੂੰਨ ਆਊਗਾ ਨਾ ਕੋਈ ਬਣ ਕੇ ਬੇਅਦਬੀਆਂ ਤੇ ਜਾਂ ਕਿ ਹਿੰਦੁਸਤਾਨ ਪੱਧਰ ਤੇ ਬਣਾਉਣ ਕਾਨੂੰਨ, ਜਿਹੜਾ ਕਿ ਬੇਅਦਬੀਆਂ ਨੂੰ ਹਰ ਰੋਜ਼ ਅੰਜਾਮ ਦਿੱਤਾ ਜਾਂਦਾ। ਤਾਂ ਬਹੁਤ ਸਾਰੇ ਮੁੱਦੇ ਨੇ ਪੰਜਾਬ ਵਾਲੇ, ਇਹਨਾਂ ਗੱਲਾਂ ਨੂੰ ਸਮਝਣ ਦੀ ਮੇਰਾ ਵੀ ਲੋੜ ਹੈ ਸਾਡੀ ਪੰਜਾਬ ਦੀ ਜਨਤਾ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ, ਬਜ਼ੁਰਗ ਅਤੇ ਬੱਚਿਆਂ ਨੂੰ, ਕਿਉਂਕਿ ਜੇਕਰ ਆਪਾਂ ਇੱਕ ਹੁੰਨੇ ਆ, ਪੰਜਾਬ ਦਾ ਘਸੁੰਨ ਬਹੁਤ ਤਗੜਾ, ਜੇਕਰ ਇਹ ਐਂ ਬੰਦ ਹੋ ਜਾਵੇ ਨਾ ਤੇ ਬਹੁਤ ਵੱਡਾ ਘਸੁੰਨ ਹੈ ਕਿਸੇ ਵੀ ਸੈਂਟਰ ਦੇ ਵੱਜੇ ਤੇ ਮੈਂ ਕਹਿੰਦਾ ਇੱਕ ਦਿਨ ਦੇ ਵਿੱਚ ਮੰਨ ਜੂਗੀ। ਇਹਦੇ ਨਮੂਨੇ ਪਿਛਲੇ ਮੈਂ ਕਹਿੰਦਾ ਕਈ ਦਹਾਕਿਆਂ ਤੋਂ ਤੁਸੀਂ ਦੇਖਦੇ ਆਏ ਹੋ। ਪਹਿਲਾਂ ਦੇਖੋ ਕਿੰਨੀਆਂ ਸਾਜ਼ਿਸ਼ਾਂ ਰਚੀਆਂ ਨੇ ਹਕੂਮਤਾਂ ਨੇ, ਪੰਜਾਬ ਨੂੰ ਨਹੀਂ ਦੱਬ ਸਕੀਆਂ। ਇਹ ਮਾਰਨਾ ਚਾਹੁੰਦੀਆਂ, ਨਵੀਆਂ ਨੀਤੀਆਂ ਲਾਗੂ ਕਰ ਦਿੱਤੀਆਂ। ਪਹਿਲਾਂ ਕੁਝ ਹੋਰ ਸੀ, ਹੁਣ ਚਿੱਟੇ ਦੇ ਰਾਹੀਂ ਸਾਡਾ ਜਿਹੜਾ ਕਿ ਪੰਜਾਬ ਦੀ ਨੌਜਵਾਨੀ ਬਿਲਕੁਲ ਯਾਨੀ ਪੂਰਾ ਪੰਜਾਬ ਹੀ ਤਹਿਸ ਨਹਿਸ ਕਰ ਸਕਦੇ ਨੇ ਇਹ। ਹੋਰ ਨਵੀਆਂ ਨੀਤੀਆਂ ਬਹੁਤ ਸਾਰੀਆਂ ਨੇ ਪੰਜਾਬ ਦੇ ਅੰਦਰ। ਤਾਂ ਜਿੰਨੇ ਭੈਣ ਭਰਾ ਤੁਸੀਂ ਹੁਣ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਦੇਣਾ ਜੀ। ਧੰਨਵਾਦ।